ਲਓ ਬਈ ਮਿੱਤਰੋ, ਆਪਾਂ ਤੁਹਾਡੇ ਵਾਸਤੇ ਇੱਕ ਵੀਡੀਓ ਹੋਰ ਲੈ ਕੇ ਆਏ ਆ ਗੰਗਾਨਗਰ ਘੋੜਿਆਂ ਵਾਲੇ ਮੇਲੇ ਤੋਂ। ਇਹਦੇ ਵਿੱਚ ਛੇ ਤੋਂ ਸੱਤ ਤੁਹਾਨੂੰ ਘੋੜੀਆਂ ਵਛੇਰੀਆਂ ਆਪਾਂ ਦਿਖਾਉਣ ਲੱਗੇ ਆਂਗੇ, ਜੋ ਭਰਾ ਕੋਲੇ ਫੋਰ ਸੇਲ ਆ। ਕਰਦੇ ਆ ਮਾਲਕਾਂ ਨਾਲ ਇਹਨਾਂ ਬਾਰੇ ਸਾਰੀ ਗੱਲਬਾਤ। ਇੱਕ ਵਾਰੀ ਮੈਂ ਮੋਟਾ ਮੋਟਾ ਕੈਮਰਾ ਮਰਾ ਦਿੰਨਾ ਇੱਧਰ। ਦੇਖੋ ਮਿੱਤਰੋ, ਮਹਿਫਲ ਜੁੜੀ ਹੋਈ ਆ। ਆ ਜਾਓ ਬਾਈ ਜੀ ਫਿਰ ਇੱਧਰ। ਹੋਰ ਬਾਈ ਠੀਕ ਠਾਕ ਹੋ?
ਬਹੁਤ ਵਧੀਆ ਜੀ ਵੀਰ ਜੀ, ਆਪਣੇ ਦੱਸੋ।
ਵਧੀਆ। ਤੇ ਪਹਿਲਾਂ ਆਪਾਂ ਇੱਧਰੋਂ ਹੀ ਸ਼ੁਰੂ ਕਰ ਲਈਏ ਬਾਈ, ਹਨਾ?
ਬਿਲਕੁਲ ਜੀ ਬਿਲਕੁਲ।
ਇਹਦੀ ਡਿਟੇਲ ਦੱਸੋ ਜੀ।
ਇਹ ਵੀਰ ਜੀ ਉਮਰ ਹੈ ਇਹਦੀ ਪੌਣੇ ਤਿੰਨ ਸਾਲ ਜੀ, ਦੋ ਦੰਦ ਲੱਗਿਆ ਹੈ।
ਅੱਛਾ, ਦੋ ਦੰਦ ਵਛੇਰਾ।
ਹਾਂਜੀ ਹਾਂਜੀ, ਵਛੇਰਾ ਹੈ, ਸ਼ੇਸ਼ ਨਾਗ ਦਾ ਬੱਚਾ ਹੈ ਜੀ।
ਠੀਕ ਆ। ਸ਼ੇਸ਼ ਨਾਗ ਦਾ।
ਹਾਂਜੀ ਹਾਂਜੀ।
ਤੇ ਹਾਈਟ ਕਿੰਨੀ ਕਰ ਗਿਆ ਭਰਾ?
ਇਹਦੀ ਹਾਈਟ ਚੌਂਹਠ ਇੰਚ ਹੈ ਜੀ।
ਚੌਂਹਠ ਇੰਚ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਕੀ ਡਿਮਾਂਡ ਆ ਭਰਾ ਇਹਦੀ?
ਇਹਦੀ ਡਿਮਾਂਡ ਕਰਦੇ ਹਾਂ ਜੀ ਚਾਰ ਲੱਖ ਰੁਪਈਆ ਜੀ।
ਚਾਰ ਲੱਖ।
ਹਾਂਜੀ ਹਾਂਜੀ, ਬਹੁਤ ਸੋਹਣਾ ਜੀ।
ਸੋਹਣਾ ਬਹੁਤ ਆ ਹਨਾ, ਸਾਰੇ ਪਾਸਿਆਂ ਤੋਂ ਪੂਰਾ ਹੈਗਾ।
ਬਿਲਕੁਲ ਬਿਲਕੁਲ, ਸਾਰੇ ਪਾਸੇ ਬਹੁਤ ਸੋਹਣਾ ਜੀ।
ਤੇ ਅਗਲਾ ਵੀ ਵਛੇਰਾ ਬਾਈ।
ਬਿਲਕੁਲ ਜੀ, ਇਹ ਵਛੇਰਾ ਜੀ।
ਠੀਕ ਆ।
ਇਹ ਤੂਫਾਨ।
ਇਹ ਅਬਲਕ ਚ ਆ ਗਿਆ ਹਨਾ।
ਹਾਂਜੀ ਹਾਂਜੀ। ਇਹ ਜਿਹੜਾ ਤੂਫਾਨ ਘੋੜਾ ਨਹੀਂ ਅਬਲਖ, ਹਾਂਜੀ ਹਾਂਜੀ, ਉਹਦਾ ਬੱਚਾ ਜੀ।
ਇਹ ਕਿਹੜੇ ਦਾ ਬੱਚਾ? ਅੱਛਾ, ਤੂਫਾਨ, ਠੀਕ, ਉਹਦਾ ਬੱਚਾ ਹੈਗਾ।
ਹਾਂਜੀ, ਇਹ ਵੀਹ ਮਹੀਨਿਆਂ ਦਾ ਬੱਚਾ ਜੀ।
ਠੀਕ ਹੈ। ਵੀਹ ਮਹੀਨਿਆਂ ਦਾ।
ਹਾਂਜੀ।
ਕਿੰਨੀ ਹਾਈਟ ਹੋ ਗਈ ਇਹਦੀ?
ਇਹਦੀ ਇਕਾਹਠ ਇੰਚ ਹੋ ਜੀ।
ਇਕਾਹਠ ਇੰਚ।
ਹਾਂਜੀ।
ਤੇ ਇਹਦੀ ਡਿਮਾਂਡ ਭਰਾ?
ਇਹਦੀ ਡਿਮਾਂਡ ਹੈ ਜੀ ਢਾਈ ਲੱਖ ਰੁਪਈਆ ਜੀ।
ਢਾਈ ਲੱਖ।
ਹਾਂਜੀ ਹਾਂਜੀ।
ਠੀਕ ਹੈ। ਤੇ ਇਹ ਤੋਂ ਇਲਾਵਾ ਇੱਧਰ ਵਛੇਰੀਆਂ ਆ ਗਈਆਂ।
ਇੱਧਰ ਵਛੇਰੀਆਂ ਵਿੱਚ ਵਛੇਰਾ ਹੈ।
ਠੀਕ ਹੈ। ਆ ਜਾਓ ਮਿੱਤਰੋ, ਹੁਣ ਤੁਹਾਨੂੰ ਵਛੇਰੀਆਂ ਵਛੇਰੇ ਹੋਰ ਦਿਖਾਉਣੇ ਆਗੇ। ਹਾਂਜੀ ਬਾਈ ਜੀ, ਇਹਦੇ ਬਾਰੇ ਦੱਸੋ ਜੀ।
ਆਹ ਵਿਸ਼ੇਸ਼ ਇਹ ਵਛੇਰੀ ਹੈ ਜੀ ਤਿੰਨਾਂ ਮਹੀਨਿਆਂ ਦੀ ਜੀ।
ਤਿੰਨ ਮਹੀਨਿਆਂ ਦੀ।
ਹਾਂਜੀ ਹਾਂਜੀ।
ਠੀਕ ਹੈ।
ਸਮੁੰਦਰ ਦੀ ਪੋਤੀ ਹੈ ਜੀ।
ਸਮੁੰਦਰ ਦੀ ਪੋਤੀ ਆ। ਤੇ
ਸਪੋਰਟਲੈਸ ਹੈ ਜੀ।
ਦੂਜਾ ਨਹੀਂ, ਕਿਹੜੇ ਦੀ ਬੱਚੀ ਆ ਗਈ ਇਹ ਹੁਣ?
ਇਹ ਪਰਬਤ ਦੀ ਬੱਚੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਇਹਦੀ ਡਿਮਾਂਡ ਕੀ ਕਰਦਾ ਭਰਾ?
ਇਹਦੀ ਢਾਈ ਲੱਖ ਰੁਪਈਆ ਜੀ।
ਢਾਈ ਲੱਖ।
ਹਾਂਜੀ।
ਤੇ ਬਾਲ ਭੌਰੀਆਂ ਦੇ ਤਾਂ ਜਾਨਵਰ ਸਾਰੇ ਸਾਫ਼ ਹੀ ਹੋਣਗੇ ਹਨਾ?
ਬਿਲਕੁਲ, ਸਾਰੇ ਜਾਨਵਰ ਬਾਲ ਭੌਂਰੀ ਦੀ ਸਾਫ।
ਠੀਕ ਹੈ। ਅੱਗੇ ਆ ਜਾਓ ਬਾਈ ਫਿਰ, ਆਹ ਕਾਲੀ ਵਛੇਰੀ ਬਾਰੇ ਦੱਸ ਦਿਓ।
ਇਹ ਕਾਲੀ ਮਾਰਵਾੜੀ ਵਛੇਰੀ ਹੈ ਜੀ।
ਠੀਕ ਹੈ ਜੀ।
ਇਹ ਅੱਖੋਂ ਬਰੜੀ ਹੈ।
ਅੱਛਾ, ਇੱਕ ਅੱਖ ਤੋਂ ਬਰੜੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕਿਹੜੀ ਅੱਖ ਹੈ ਇਹਦੀ?
ਮਤ ਇਧਰਲੀ ਅੱਖ ਜਿਹੜੀ ਹੈ।
ਔਰਲੀ ਆ ਹਨਾ।
ਹਾਂ, ਖੱਬੇ ਪਾਸੇ ਦੀ।
ਤੇ ਕਿੰਨੇ ਚਿਰ ਦੀ ਹੋ ਗਈ ਇਹ?
ਇਹ ਸਾਢੇ ਤਿੰਨ ਮਹੀਨਿਆਂ ਦੀ ਹੈ ਜੀ।
ਸਾਢੇ ਤਿੰਨ ਮਹੀਨਿਆਂ ਦੀ ਹੈ।
ਹਾਂਜੀ।
ਕੱਦ ਕਾਠ ਇਹ ਵੀ ਚੰਗਾ ਕਰ ਜੂ ਹਨਾ।
ਬਹੁਤ ਚੰਗਾ ਕਰੋ ਜੀ, ਬਹੁਤ ਚੰਗਾ।
ਹੂੰ।
ਸੋਹਣੀ ਬਹੁਤ ਹੈ ਜੀ, ਕੰਨਾਂ ਕੁੰਨਾਂ ਦੀ ਬਹੁਤ ਸੋਹਣੀ ਹੈ, ਬਹੁਤ ਲੈਂਥ ਹੈ, ਕੰਨਾਂ ਦੀ ਬਹੁਤ ਚੰਗੀ ਹੈ ਜੀ।
ਲੈਂਥ ਲੁੰਥ ਵੀ ਬਹੁਤ ਆ। ਹੂੰ। ਤੇ ਇਹਦੀ ਡਿਮਾਂਡ ਕੀ ਕਰਦਾ ਭਰਾ?
ਇਹਦੀ ਦੋ ਲੱਖ ਰੁਪਈਆ ਜੀ।
ਦੋ ਲੱਖ। ਠੀਕ ਹੈ।
ਹਾਂਜੀ,
ਬਾਕੀ ਮੌਕੇ ਤੇ ਮਾਨ ਤਾਨ ਹੋ ਜੂ।
ਬਿਲਕੁਲ ਜੀ ਬਿਲਕੁਲ।
ਠੀਕ ਹੈ। ਤੇ ਅੱਗੇ ਬਾਈ ਇਹ ਵਛੇਰਾ ਆ ਗਿਆ ਜਿਹੜਾ, ਇਹਨੂੰ ਖੜਾ ਕਰ ਦੇ ਬਾਈ ਵਛੇਰੇ ਨੂੰ, ਠਾ ਦੇ ਬੈਠਾ ਗਾ।
ਇਹ ਵਛੇਰਾ ਜੀ। ਹਾਂਜੀ ਹਾਂਜੀ।
ਲਓ ਮਿੱਤਰੋ, ਆ ਵਛੇਰਾ ਦਿਖਾਉਣੇ ਆ ਤੁਹਾਨੂੰ ਨੁਕਰਾ।
ਇਹ ਕਿੰਨੇ ਚਿਰ ਦਾ ਹੋ ਗਿਆ ਜੀ?
ਇਹ ਦਸਾਂ ਮਹੀਨਿਆਂ ਦਾ ਹੈ ਜੀ।
ਦਸਾਂ ਮਹੀਨਿਆਂ ਦਾ।
ਹਾਂਜੀ ਹਾਂਜੀ।
ਇਹ ਕਿਹੜੇ ਦਾ ਬੱਚਾ ਜੀ?
ਇਹ ਲਿਆ ਵੀਰ ਜੀ ਆਪਾਂ ਦਾ। ਹਾਂਜੀ ਹਾਂਜੀ।
ਅੱਛਾ, ਕਿਹੜੇ ਦਾ ਦੱਸਿਆ ਦੁੱਸਿਆ ਤਾਂ ਹੋਊਗਾ ਹੀ ਕੋਈ।
ਇਹ ਰੋਲੀ ਵਾਲੇ ਦਾ ਪੋਤਾ ਦੱਸ ਕੇ ਦਿੱਤਾ ਜੀ।
ਉਹ ਤਾਂ ਦੱਸ ਕੇ।
ਹਾਂਜੀ ਹਾਂਜੀ।
ਠੀਕ ਹੈ। ਆਹ ਗੱਲ ਜੀ, ਹਾਂ, ਅੰਗਾਂ ਪੈਰਾਂ ਦਾ ਚੰਗਾ ਗਾ ਹਨਾ।
ਵਛੇਰਾ ਚੰਗਾ, ਊਂ ਅੰਗਾ ਪੈਰਾਂ ਦਾ ਬਾਲਾ ਚੰਗਾ ਜੀ। ਲੰਤ ਲੁੰਤ ਧੋਣ ਧੂਣ ਬਾਲੀ ਹੈ ਵਛੇਰੇ ਦੀ।
ਹਾਂ, ਲੈਂਥ ਲੌਂਥ। ਇਹਦੀ ਕੀ ਡਿਮਾਂਡ ਕਰਦਾ ਭਰਾ?
ਇਹਦੀ ਡੂਢ ਲੱਖ ਰੁਪਈਆ ਜੀ।
ਡੇਢ ਲੱਖ, ਠੀਕ ਆ। ਤੇ ਅੱਗੇ ਆ ਗਈ ਘੋੜੀ ਬਾਈ।
ਇਹ ਘੋੜੀ ਆ ਗਈ ਜੀ।
ਲਓ ਮਿੱਤਰੋ, ਆਹ ਘੋੜੀ ਦੇ ਵੀ ਦਰਸ਼ਨ ਕਰ ਲਓ। ਇਹ ਕਿੰਨੇ ਚਿਰ ਦੀ ਹੋਊ ਬਾਈ?
ਇਹ ਪੰਜ ਕੁ ਸਾਲ ਉਮਰ ਹੈ ਜੀ ਤੇ ਅੱਜ ਚੁਤਾਲੀ ਦਿਨਾਂ ਦੀ ਗੱਭਣ ਹੋ ਗਈ ਜੀ।
ਅੱਛਾ ਅੱਛਾ, ਠੀਕ ਹੈ।
ਹਾਂਜੀ
ਤੇ ਚੈੱਕ ਹੋ ਗਈ?
ਹਾਂਜੀ ਹਾਂਜੀ ਚੈੱਕ ਹੋ ਗਈ।
ਠੀਕ ਹੈ, ਕਲੀਅਰ ਹੋ ਗਈ, ਚੈੱਕ ਪਾਸ ਹੋ ਗਈ।
ਹਾਂਜੀ ਹਾਂਜੀ ਕਲੀਅਰ ਪਾਸ।
ਕਿਹੜੇ ਘੋੜੇ ਤੋਂ ਆ ਹੁਣ ਮਿਲੀ ਵੀ?
ਇਹ ਰੋਲੀ ਵਾਲੇ ਦਾ ਬੱਚਾ ਹੈ ਜੀ, ਕਾਲਿਆਂ ਵਾਲੀ ਤੇ ਇੱਕ ਪਟਵਾਰੀ।
ਪਟਵਾਰੀ ਘੋੜੇ ਤੋਂ ਹੈ।
ਹਾਂਜੀ, ਉਸ ਤੋਂ ਗੱਭਣ ਹੈ ਜੀ।
ਠੀਕ ਹੈ। ਗੱਬਣ ਕਰਕੇ ਫਿਰ ਕੌੜਦੀ ਆ।
ਹਾਂ, ਗੱਭਣ ਕਰਕੇ ਇੱਕ ਬੱਚਾ ਟਾਲ ਕੇ ਆਏ, ਉਹਦੇ ਕਰਕੇ ਥੋੜਾ ਜਿਹਾ।
ਹੂੰ, ਆ ਦੋਨੇ ਗੱਲਾਂ ਹੀ ਹੋ ਗਈਆਂ।
ਹਾਂ,
ਤੇ ਸਵਾਰੀ ਸੂਰੀ ਨੂੰ ਕਿਵੇਂ ਆ?
ਸਵਾਰੀ ਨੂੰ ਬਹੁਤ ਚੰਗੀ ਹੈ ਜੀ।
ਠੀਕ
ਸਵਾਰੀ ਦੇ ਤਾਂ ਇੱਕ ਨੰਬਰ ਦੀ ਹੈ ਜੀ।
ਠੀਕ ਹੈ। ਇਹਦੀ ਕੀ ਡਿਮਾਂਡ ਕਰਦਾ ਭਰਾ?
ਇਹਦੇ ਇੱਕ ਲੱਖ ਸੱਠ ਹਜ਼ਾਰ ਰੁਪਈਆ ਜੀ।
ਇੱਕ ਲੱਖ ਸੱਠ ਹਜ਼ਾਰ।
ਹਾਂਜੀ।
ਲਓ ਮਿੱਤਰੋ, ਆ ਇਸ ਭਰਾ ਕੋਲੇ ਨਾ ਘੋੜੀਆਂ ਵਛੇਰੀਆਂ ਵਛੇਰੇ ਸੀ ਜੋ ਤੁਹਾਨੂੰ ਦਿਖਾਤੇ ਹੈਗੇ। ਤੇ ਬਾਈ ਇੱਕ ਵਾਰੀ ਆਪਣਾ ਪ੍ਰੋਪਰ ਐਡਰੈਸ ਬੋਲਦੇ ਤੇ ਫੋਨ ਨੰਬਰ ਬੋਲਦੇ।
ਮੇਰਾ ਨਾਮ ਹੈ ਜੀ ਫੌਜੀ ਗੋਦਾਰਾ, ਪਿੰਡ ਖਿਓ ਵਾਲੀ ਹੈ ਜੀ, ਹਰਿਆਣੇ 'ਤੇ ਸਿਰਸੇ ਜ਼ਿਲ੍ਹੇ 'ਚ ਹੈ ਜੀ।
ਅੱਛਾ ਜੀ, ਠੀਕ ਹੈ ਜੀ,
ਤੇ ਮੋਬਾਈਲ ਨੰਬਰ ਹੈ ਮੇਰਾ ਨੱਬੇ ਛੇ ਸੌ ਬਾਹਠ ਡਬਲ ਜ਼ੀਰੋ ਡਬਲ ਜ਼ੀਰੋ ਨੌ ਜੀ।
ਠੀਕ ਹੈ ਜੀ।
ਹਾਂਜੀ,
ਲਓ ਮਿੱਤਰੋ, ਇਸ ਨੰਬਰ ਤੇ ਭਰਾ ਨਾਲ ਕਰ ਲਿਓ ਸੰਪਰਕ।
ਠੀਕ ਹੈ, ਸ਼ੁਕਰੀਆ, thank you ਜੀ।
ਤੇ ਜਿਹੜੇ ਭਰਾਵਾਂ ਨੇ ਆਪਣਾ ਫੇਸਬੁੱਕ ਪੇਜ ਦਿਲਦਾਰ ਬੰਦੇ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਲਾਈਕ ਕਰ ਲਓ ਤੇ YouTube channel ਦਿਲਦਾਰ ਬੰਦੇ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਮਿੱਤਰੋ ਘੰਟੀ ਵਾਲਾ ਬਟਨ ਦਬਾ ਲਿਓ ਤਾਂ ਜੋ ਤੁਹਾਨੂੰ ਅਗਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਆਸਾਨੀ ਨਾਲ। ਕੋਈ ਨਾ ਬਾਈ, ਪੀਨੇ ਆ ਚਾਹ, ਵੀਡੀਓ ਕੱਟ।
ਅੱਛਾ, ਉਹ ਬਾਬੇ ਨੂੰ ਦੇ।
ਮਿਲਦੇ ਆ ਮਿੱਤਰੋ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ।